ਅੱਜ ਸਾਡੇ ਏਰੀਆ ਮੈਨੇਜਰ ਸ੍ਰੀ ਗੁਰਪ੍ਰੀਤ ਸਿੰਘ Walia ਜੀ ਨੂੰ ਦੋ ਰੋਜ਼ਾ ਕਬੱਡੀ ਕੱਪ ਮੂਨਕ ਵਿਖੇ ਕਬੱਡੀ ਖਿਡਾਰੀ ਗੁਲਜ਼ਾਰ ਸਿੰਘ ਗੁਲਜ਼ਾਰੀ ਮੂਨਕ ਅਤੇ ਉਹਨਾਂ ਦੀ ਮੈਨੇਜਮੈਂਟ ਕਮੇਟੀ ਵੱਲੋਂ ਉਹਨਾਂ ਦੀਆਂ ਵਾਤਾਵਰਨ ਪ੍ਰਤੀ ਗਤੀਵਿਧੀਆਂ ਦੇਖਦੇ ਹੋਏ ਵਿਸ਼ੇਸ਼ ਤੌਰ ਤੇ ਟਰਾਫੀ ਦੇ ਕੇ ਸਨਮਾਨਿਤ ਕੀਤਾ ਗਿਆ।
ਸਾਡੇ ਇਸ ਕਬੱਡੀ ਕੱਪ ਤੇ ਉੱਘੇ ਸਮਾਜ ਸੇਵਕ ਏਰੀਆ ਮੈਨੇਜਰ ਗੁਰਪ੍ਰੀਤ ਸਿੰਘ ਜੀ Walia ਆਪਣੀ ਪੂਰੀ ਟੀਮ ਦੇ ਨਾਲ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਦੇ ਇਸ ਕਬੱਡੀ ਕਲੱਬ ਕੱਪ ਕੱਪ ਤੇ ਪਹੁੰਚਣ ਦਾ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ।
ਸਰਦਾਰ ਗੁਰਪ੍ਰੀਤ ਸਿੰਘ ਜੀ Walia, ਜੋ ਆਰਜੀਆਰ ਦੇ ਏਰੀਆ ਮੈਨੇਜਰ ਦਾ ਸਨਮਾਨ, ਜਿਨ੍ਹਾਂ ਦਾ ਟਰਸਟ ਆਪਣਾ ਛਿਆਹਠ ਪਰਸੈਂਟ ਜਿਹੜਾ ਮੁਨਾਫਾ ਉਹ ਲੋਕਾਂ ਦੀ ਭਲਾਈ ਦੇ ਕੰਮਾਂ ਲਈ ਲਾਉਂਦਾ ਹੈ ਔਰ ਚਾਰ ਹਜ਼ਾਰ ਤੋਂ ਵੱਧ ਪਿੰਡਾਂ ਨੂੰ ਇਹਨਾਂ ਨੇ ਅਡਾਪਟ ਕੀਤਾ ਹੋਇਆ, ਪੰਦਰਾਂ ਜ਼ਿਲ੍ਹਿਆਂ 'ਚ ਕੰਮ ਕਰ ਰਹੇ ਨੇ ਔਰ ਇਹਨਾਂ ਦਾ ਮਨੋਰਥ ਜਿਹੜਾ ਹੈ ਉਹ ਹਵਾ, ਪਾਣੀ, ਮਿੱਟੀ ਦੀ ਸਾਂਭ ਸੰਭਾਲ ਤੇ ਕਿਸਾਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੱਕਣਾ ਹੈ। ਗੁਰਪ੍ਰੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਉਹਨਾਂ ਦੀ ਸਾਰੀ ਟੀਮ ਦਾ।
ਅਸੂਲ।